ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਅੱਜ ਦੇ ਪ੍ਰੋਗਰਾਮ ਦੇ ਵਿੱਚ ਅ, ਸਵਾਗਤ ਕਰਦੇ ਹਾਂ। ਜਿਵੇਂ ਅਸੀਂ ਗੱਲ ਕਰਦੇ ਹਾਂ ਕਿ ਦੁਨੀਆ ਦੇ ਵਿੱਚ ਬਹੁਤ ਤਰ੍ਹਾਂ ਦੇ ਰੰਗ ਆਉਂਦੇ ਨੇ। ਅ, ਜਦੋਂ ਸੰਸਾਰ ਤੇ ਇਨਸਾਨ ਆਉਂਦਾ ਹੈ ਤੇ ਉਹ ਆਪਣੇ ਸੁਣਿਆ ਹੈ ਕਿ ਕਰਮ ਲੈ ਕੇ ਆਉਂਦਾ ਹੈ। ਗੁਰਬਾਣੀ ਵਿੱਚ ਇਹਦੇ ਬਾਰੇ ਬਹੁਤ ਵਧੀਆ ਤਰੀਕੇ ਨਾਲ ਵਿਆਖਿਆ ਕੀਤੀ ਗਈ ਹੈ, ਪਰ ਕੁਝ ਇਨਸਾਨ ਜਿਹੜੇ ਜ਼ਿੰਦਗੀ ਦੇ ਵਿੱਚ ਬਹੁਤ ਵੱਡੀਆਂ ਪ੍ਰਾਪਤੀਆਂ ਕਰ ਜਾਂਦੇ ਨੇ, ਆਉਂਦੇ ਤਾਂ ਸਾਰੇ ਨੇ ਸੰਸਾਰ ਦੇ ਵਿੱਚ, ਪਰ ਕੁਝ ਲੋਕਾਂ ਨੂੰ ਇਹ ਮਾਣ ਪ੍ਰਾਪਤ ਹੁੰਦਾ ਹੈ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੁਝ ਚੈਲੰਜਸ ਹੁੰਦੇ ਨੇ, ਉਹਨਾਂ ਨੂੰ ਕੁਝ ਚੁਣੌਤੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਉਹ ਅਹ, ਉਹਨਾਂ ਨੂੰ ਸਰ ਕਰਕੇ, ਪਾਰ ਕਰਕੇ ਅੱਗੇ ਲੰਘ ਜਾਂਦੇ ਨੇ। ਸਫ਼ਰ ਤਾਂ ਸਾਰੇ ਕਰਦੇ ਹਾਂ ਅਸੀਂ, ਪਰ ਨਾਲ ਦੀ ਨਾਲ ਜਿਹੜੀ ਪ੍ਰਾਪਤੀ ਕਰਨੀ ਉਹ ਵੀ ਇੱਕ ਵੱਡਾ ਅਹ, ਪੁੰਨ ਹੋ ਸਕਦਾ ਹੈ। ਤੇ ਗੁਰਬਾਣੀ ਵਿੱਚ ਜਿਵੇਂ ਜ਼ਿਕਰ ਆਇਆ ਹੈ ਕਿ ਅਹ, ਗੁਰਮੁਖਿ ਜਨਮੁ ਸਵਾਰਿ ਦਰਗਹਿ ਚਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਤੇ ਨਾਲ ਦੀ ਨਾਲ ਗੁਰਬਾਣੀ ਵਿੱਚ ਇਹ ਵੀ ਜ਼ਿਕਰ ਆਇਆ ਹੈ ਕਿ ਕਿਸ ਹਉ ਜਾਚੀ ਕਿਸ ਆਰਾਧੀ ਜਾ ਸਭ ਕੋ ਕੀਤਾ ਹੋਸੀ, ਜੋ ਜੋ ਦੀਸੈ ਵੱਡਾ ਵਡੇਰਾ ਸੋ ਸੋ ਖਾਕੂ ਰਾਸੀ। ਆਉਣਾ ਸਾਰਿਆਂ ਨੇ ਹੈ, ਜਾਣਾ ਸਾਰਿਆਂ ਨੇ ਹੈ, ਤੇ ਕੁਝ ਹੁੰਦੇ ਨੇ ਲੋਕ ਜਿਹੜੇ ਕਿ ਸਦੀਵੀ ਤੁਹਾਡੀਆਂ ਸਿਮਰਤੀਆਂ ਵਿੱਚ ਯਾਦ ਬਣ ਕੇ ਰਹਿ ਜਾਂਦੇ ਨੇ। ਅੱਜ ਅਸੀਂ ਗੱਲ ਕਰਾਂਗੇ ਇਹੋ ਜਿਹੇ ਨੇਕ ਤੇ ਮਹਾਨ ਇਨਸਾਨ ਸਰਦਾਰ ਅਮਰਜੀਤ ਸਿੰਘ ਜੀ ਬਾਰੇ, ਅਹ ਜਿਨ੍ਹਾਂ ਦੇ ਬਾਰੇ ਸਾਡੇ ਮਹਿਮਾਨ ਤੁਹਾਨੂੰ ਜਾਣਕਾਰੀ ਵੱਧ ਦੇਣਗੇ। ਪਰ ਸ਼ੁਰੂ ਵਿੱਚ ਦੱਸ ਦਈਏ ਕਿ ਜੋ ਅਹ ਲੁਧਿਆਣੇ ਵਿੱਚ ਡੈਂਟਲ ਕਾਲਜ, ਬਾਬਾ ਜਸਵੰਤ ਸਿੰਘ ਡੈਂਟਲ ਕਾਲਜ ਅਤੇ ਗੁਰੂ ਅਮਰਦਾਸ ਹਸਪੀਟਲ ਜੋ ਅਹ ਬਣਾਏ ਹਨ ਅਹ ਲੋਕਾਂ ਦੇ ਭਲਾਈ ਵਾਸਤੇ, ਪੰਜਾਬ ਦੇ ਲੋਕਾਂ ਦੀ ਭਲਾਈ ਵਾਸਤੇ, ਉਹਨਾਂ ਦੇ ਇਹ ਕਰਤਾ ਧਰਤਾ ਰਹੇ ਨੇ। ਸਾਰਾ ਜਿਹੜਾ ਇਹਨਾਂ ਦਾ ਦਾਰੋਮਦਾਰ ਸੀ ਉਹ ਇਹਨਾਂ ਦੇ ਸਿਰ ਦੇ ਉੱਤੇ ਸੀ। ਔਰ ਨਾਲ ਦੀ ਨਾਲ ਉਸ ਤੋਂ ਇਲਾਵਾ ਭਾਰਤ ਮੁਲਕ ਦੇ ਵਿੱਚ ਕਹਿ ਦਈਏ ਕਿ ਇਹ ਐਡੀਸ਼ਨਲ ਅਟਾਰਨੀ ਜਨਰਲ ਵੀ ਰਹੇ ਨੇ। ਸਰਦਾਰ ਮਨਮੋਹਨ ਸਿੰਘ ਦੇ ਨਾਲ ਇਹਨਾਂ ਦਾ ਬੜਾ ਅਹ, ਨੇੜਲਾ ਸੰਬੰਧ ਸੀ। ਇਹਨਾਂ ਦੀ ਜ਼ਿੰਦਗੀ ਬਾਰੇ ਗੱਲ ਕਰਨ ਵਾਸਤੇ ਸਾਡੇ ਨਾਲ ਅਹ, ਜੁੜੇ ਨੇ ਅਹ, ਪੰਜਾਬ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਪਿਆਰ ਲਾਲ ਗਰਗ ਜੀ, ਸਾਊਥ ਹਾਲ ਲੰਡਨ ਤੋਂ ਗੁਰਦੁਆਰਾ ਗੁਰੂ ਅਮਰਦਾਸ ਜੀ ਤੋਂ ਗੁਰਵਿੰਦਰਪਾਲ ਸਿੰਘ ਜੀ ਕੋਹਲੀ ਤੇ ਦਲਜੀਤ ਸਿੰਘ ਸੱਗੂ ਜੀ ਵੀ ਸਾਡੇ ਨਾਲ ਅਹ, ਜਲਦੀ ਹੀ ਜੁੜਨਗੇ। ਅਸੀਂ ਅਹ, ਡਾਕਟਰ ਪਿਆਰ ਲਾਲ ਗਰਗ ਜੀ, ਆਪ ਜੀ ਤੋਂ ਅਹ, ਸ਼ੁਰੂ ਕਰਾਂਗੇ ਕਿ ਤੁਹਾਡੇ ਅਮਰਜੀਤ ਸਿੰਘ ਦੇ ਨਾਲ ਜਿਹੜੇ ਤਜਰਬੇ ਨੇ ਜ਼ਿੰਦਗੀ ਦੇ, ਉਹ ਕਿਹੋ ਜਿਹੇ ਰਹੇ? ਡਾਕਟਰ ਪਿਆਰ ਲਾਲ ਗਰਗ ਜੀ।
ਮੈਂ ਬੜਾ ਪਹਿਲਾਂ ਅਮ, ਬੇਸ਼ੱਕ ਸਾਨੂੰ ਭਾਣਾ ਮੰਨਣਾ ਹੁੰਦਾ ਹੈ, ਪਰ ਜਦ ਇਹੋ ਜਿਹੀ ਅਚਾਨਕ ਖਬਰ ਮਿਲਦੀ ਹੈ, ਠੀਕ ਹੈ ਉਹਨਾਂ ਦੀ ਸਿਹਤ ਠੀਕ ਨਹੀਂ ਰਹਿੰਦੀ ਸੀ, ਮੈਨੂੰ ਉਮੀਦ ਨਹੀਂ ਸੀ, ਪਰ ਫਿਰ ਵੀ ਅਹ, ਕੋਈ ਇੱਥੇ ਥਿਰ ਨਹੀਂ ਰਹਿੰਦਾ। ਰੰਗਣ ਤੁੰਗ ਫਕੀਰ ਵਾਰੀ ਆਪੋ ਆਪਣੀ, ਕੋਈ ਨਾ ਬੰਦੇ ਧੀਰ। ਤੇ ਹਰ ਇੱਕ ਨੇ ਆਉਣਾ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਪਰ ਫਿਰ ਵੀ ਜਿਵੇਂ ਕਿਹਾ, ਮੇਰਾ ਜੋ ਉਹਨਾਂ ਨਾਲ ਵਾਹ ਪਿਆ, ਉਹ ਇੱਥੇ ਐਡੀਸ਼ਨਲ ਐਡਵੋਕੇਟ ਜਨਰਲ ਵੀ ਰਹੇ। ਉਸ ਤੋਂ ਬਾਅਦ ਜਿਹੜਾ ਸੀ ਅਸੀਂ ਉਹਨਾਂ ਨਾਲ ਬਾਬਾ ਜਸਵੰਤ ਸਿੰਘ ਡੈਂਟਲ ਕਾਲਜ 'ਚ ਉਹਨਾਂ ਨਾਲ ਮੇਰਾ ਵਾਹ ਪਿਆ। ਵੈਸੇ ਵੀ ਉਹਨਾਂ ਨੂੰ ਮੈਂ ਅਹ, ਉਹਨਾਂ ਦੇ ਫਲਸਫੇ ਦੇ ਤੌਰ ਤੇ ਵੀ, ਦਰਸ਼ਨ ਦੇ ਤੌਰ ਤੇ ਵੀ ਉਹਨਾਂ ਨਾਲ ਮੇਰੀ ਸਾਂਝ ਸੀਗੀ। ਤੇ ਇੱਕ ਬਹੁਤ ਹੀ
ਕਿਸੇ ਵਜ੍ਹਾ ਕਰਕੇ ਲਿੰਕ ਡ੍ਰੌਪ ਹੋ ਗਿਆ ਤੇ ਅਸੀਂ ਜਲਦੀ ਉਹਨਾਂ ਵੱਲ ਆਵਾਂਗੇ। ਗੁਰਵਿੰਦਰਪਾਲ ਸਿੰਘ ਕੋਹਲੀ ਜੀ ਸਾਡੇ ਨਾਲ ਸਾਊਥ ਹਾਲ ਤੋਂ ਅ, ਜੁੜੇ ਨੇ। ਆਓ ਉਹਨਾਂ ਨੂੰ ਅਸੀਂ ਅ, ਪ੍ਰੋਗਰਾਮ ਦੇ ਸ਼ਾਮਲ ਕਰਦੇ ਹਾਂ। ਤੇ ਗੁਰਵਿੰਦਰਪਾਲ ਸਿੰਘ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਤੇ ਤੁਸੀਂ ਆਪਣੇ ਸ਼ਬਦਾਂ ਵਿੱਚ ਸਰਦਾਰ ਅਮਰਜੀਤ ਸਿੰਘ ਜੀ ਬਾਰੇ ਅ, ਕੀ ਬਿਆਨ ਕਰਨਾ ਚਾਹੁੰਦੇ ਹੋ ਜੀ?
ਦੇਖੋ ਜੀ, ਬਿਆਨ ਕਰਨ ਲਈ ਸਾਡਾ ਮੇਰਾ ਆਪਣਾ ਪਰਸਨਲ ਸਰਦਾਰ ਅਮਰਜੀਤ ਸਿੰਘ ਜੀ ਦੇ ਨਾਲ, ਬਾਬਾ ਜਸਵੰਤ ਸਿੰਘ ਜੀ ਦੇ ਨਾਲ ਪੈਂਤੀ ਸਾਲ ਤੋਂ ਸਾਡੀ ਇੱਥੇ ਅਸੀਂ ਉਹਨਾਂ ਦੇ ਨਾਲ ਸੇਵਾ ਕਰਦੇ ਆਏ ਹਾਂ। ਜਦੋਂ ਅਸੀਂ ਬਾਬਾ ਜੀ ਦੇ ਨਾਲ ਸੇਵਾ ਪਹਿਲੇ ਕਰਦੇ ਸੀ, ਦੋ ਹਜ਼ਾਰ ਵੀਹ ਤੱਕ ਸਰਦਾਰ ਅਮਰਜੀਤ ਸਿੰਘ ਜੀ ਸਾਨੂੰ ਮਿਲਿਆ ਕਰਦੇ ਸੀ। ਬਹੁਤ ਹੀ ਹੰਬਲ, ਪੋਲਾਈਟ, ਪਰ ਇਹ Attorney Solicitor General of India ਵੀ ਰਹਿ ਚੁੱਕੇ ਹੈ। ਇਨ ਸਪਾਈਟ ਆਫ ਹੈਵਿੰਗ ਇਹੋ ਜਿਹੀ ਪੋਜੀਸ਼ਨ, ਉਹ ਜਦੋਂ ਬਾਬਾ ਜੀ ਕੋਲ ਆਉਂਦੇ ਸੀ ਤਾਂ ਆ ਕੇ ਬਿਲਕੁਲ ਨਮਰਤਾ ਦੇ ਨਾਲ ਇੱਕ ਸੇਵਾਦਾਰ ਦੀ ਤਰ੍ਹਾਂ ਬੈਠਦੇ ਸੀ। ਉਹ ਹਮੇਸ਼ਾ ਇਸ ਕੰਮ 'ਚ ਆਪਣੀ ਈਗਰ ਦਿਖਾਉਂਦੇ ਸੀ ਕਿ ਜਿਹੜੇ ਬਾਬਾ ਜੀ ਭਲਾਈ ਦੇ ਕੰਮ ਕਰ ਰਹੇ ਹਨ, ਉਹਦੇ ਵਿੱਚ ਮੈਂ ਕੀ ਯੋਗਦਾਨ ਪਾ ਸਕਦਾ। ਉਹ ਬੋਲਦੇ ਬਹੁਤ ਘੱਟ ਸੀ, ਸੁਣਦੇ ਸੀ, ਸੁਣ ਕੇ ਜੋ ਕਰ ਸਕਦੇ ਸੀ ਉਹ ਕਰਦੇ ਸੀ। ਫਿਰ ਦੋ ਹਜ਼ਾਰ ਵੀਹ ਦੇ ਬਾਅਦ ਜਦੋਂ ਸੰਤ ਬਾਬਾ ਜਸਵੰਤ ਸਿੰਘ ਜੀ ਸਾਨੂੰ ਅਚਨਚੇਤ ਅਕਾਲ ਚਲਾਣਾ ਕਰ ਗਏ, ਉਹਦੇ ਬਾਅਦ ਥੋੜ੍ਹਾ ਸਾਡਾ ਇਹਨਾਂ ਦੇ ਨਾਲ ਗੱਲਬਾਤ ਥੋੜ੍ਹੀ ਜ਼ਿਆਦਾ ਹੋਣ ਲੱਗ ਗਈ। ਜਦੋਂ ਭਾਈ ਬਾਬਾ ਅਨੰਦ ਰਾਜ ਸਿੰਘ ਜੀ ਨੇ ਸਾਰਾ ਸੰਭਾਲਿਆ, ਇਹ ਹੁਣ ਬਾਬਾ ਅਨੰਦ ਰਾਜ ਸਿੰਘ ਜੀ ਨੂੰ ਪੂਰੀ ਸਪੋਰਟ ਕਰਦੇ ਸੀ। ਜਿਹੜਾ ਗੁਰੂ ਅਮਰਦਾਸ ਹਸਪੀਟਲ ਸ਼ੁਰੂ ਹੋਇਆ, ਉਹਦੇ 'ਚ ਦੋ ਹੁਣ ਬਹੁਤ ਵੱਡਾ ਯੋਗਦਾਨ ਪਾ ਰਹੇ ਸੀ, ਜੋ ਕਿ ਇਹ ਜਿਹੜੀ ਘਾਟ ਹੈ ਬਾਬਾ ਅਨੰਦ ਰਾਜ ਸਿੰਘ ਜੀ ਨੂੰ, ਸਾਰੀ ਸੰਗਤ ਨੂੰ, ਸਾਨੂੰ ਇਹ ਮਹਿਸੂਸ ਹੁੰਦੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਗੱਲਬਾਤ ਹੁੰਦੀ ਰਹਿੰਦੀ ਸੀ। ਬਾਬਾ ਅਨੰਦ ਰਾਜ ਸਿੰਘ ਜੀ ਇੱਥੇ ਇੰਗਲੈਂਡ ਆਏ ਹੋਏ ਦੋ ਦਿਨ ਪਹਿਲੇ ਇੱਥੋਂ ਗਏ ਹੈ। ਪੁੱਛਿਆ ਵੀਰ ਜੀ ਦਾ ਕੀ ਹਾਲ ਹੈ, ਕਹਿੰਦੇ ਜੀ ਚੜ੍ਹਦੀ ਕਲਾ। ਅੱਛਾ, ਇੱਕ ਦਿਨ ਪਹਿਲੇ ਜਿਸ ਦਿਨ ਰਾਤ ਨੂੰ ਸਰੀਰ ਛੱਡਿਆ, ਸਵੇਰੇ ਅੰਮ੍ਰਿਤ ਵੇਲੇ ਸ਼ਾਮੀ ਪੰਜ ਵਜੇ ਅਸੀਂ ਗੁਰਦੁਆਰੇ ਤੋਂ ਨਿਕਲ ਰਹੇ ਹਾਂ ਤੇ ਬਾਬਾ ਅਨੰਦ ਰਾਜ ਸਿੰਘ ਜੀ ਦਾ ਫੋਨ ਆਇਆ। ਵੈਸੇ ਹੀ ਕੋਈ ਗੱਲ ਨਹੀਂ, ਗੱਲਬਾਤ ਹੋਈ, ਵੀਰ ਜੀ ਦਾ ਪੁੱਛਿਆ, ਕਹਿੰਦੇ ਜੀ ਚੜ੍ਹਦੀ ਕਲਾ ਹੈ। ਤੇ ਫਿਰ ਉਹ ਰਾਤੀ ਢਾਈ ਵਜੇ ਫੋਨ ਆਇਆ, ਕਹਿੰਦੇ ਕੋਹਲੀ ਸਾਹਿਬ ਵੀ ਉਹ ਸਰੀਰ ਛੱਡ ਗਏ, ਅਸੀਂ ਤੇ ਬਲੀਵ ਨਹੀਂ ਕੀਤਾ ਵੀ ਇੱਕਦਮ ਹੀ ਅਚਨਚੇਤ ਅਚਿੰਤੇ ਬਾਝ ਪਏ ਉਸ ਰੱਬ ਦੇ ਖੇਲਾਂ ਵਿਛੜ ਗਈਆਂ। ਉਹਦੇ ਬਾਅਦ ਜਦੋਂ ਭਾਈ ਸਾਹਿਬ ਨੇ ਸਾਰੀ ਗੱਲ ਸਾਨੂੰ ਦੱਸੀ, ਕਹਿੰਦੇ ਵੀ ਉਹਨਾਂ ਨੇ ਬਾਬਾ ਅਨੰਦ ਰਾਜ ਸਿੰਘ ਜੀ ਨੂੰ ਦੋ ਦਿਨ ਪਹਿਲੇ ਅੰਦਰ ਬੁਲਾਇਆ ਕਮਰੇ 'ਚ, ਬੇਟਾ ਵੀ ਤੁਸੀਂ ਨਾ ਹੁਣ ਸਾਰੀ ਸੇਵਾ ਆਪੇ ਸੰਭਾਲਣੀ ਹੈ, ਆਪੇ ਕਰਨਾ ਹੈ। ਉਹ ਕਹਿੰਦੇ ਅਸੀਂ ਸੋਚਿਆ ਵੀ ਚਲੋ ਠੀਕ ਹੈ, ਸੇਵਾ ਭਾਵਨਾ ਦੀ ਗੱਲ ਕਰਦੇ, ਚੰਗੀ ਤਰ੍ਹਾਂ ਸੋਚਿਆ ਨਹੀਂ। ਫਿਰ ਇੱਕ ਰਾਤ ਪਹਿਲੇ ਫੇਰ ਕਹਿੰਦੇ ਕਹਿੰਦੇ ਹੁਣ ਤੁਸੀਂ ਇਹ ਸਾਰਾ ਕੰਮ ਆਪੇ ਸੰਭਾਲਣਾ। ਤੇ ਕਹਿੰਦੇ ਉੱਥੇ ਮਾਘ ਦਾ ਮਹੀਨਾ ਸ਼ੁਰੂ ਹੋਇਆ, ਸਵੇਰੇ ਅੰਮ੍ਰਿਤ ਵੇਲੇ ਉੱਥੇ ਜਦੋਂ ਭਾਈ ਸਾਹਿਬ ਜੀ ਕੀਰਤਨ ਕਰ ਰਹੇ, ਸਿਮਰਨ ਕਰ ਰਹੇ, ਵਾਕ ਆਇਆ ਕਿ ਆਗੇ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ, ਪਰਮੇਸ਼ਵਰ ਬਣਤ ਬਣਾਈ ਫਿਰ ਡੋਲਤ ਕਤੂ ਨਾਹੀ। ਕਹਿੰਦੇ ਉਹ ਕਮਰੇ ਦੇ ਵਿੱਚ, ਕਿਉਂਕਿ YouTube ਤੇ ਲਾਈਵ।
ਕੋਹਲੀ ਜੀ, ਤੁਸੀਂ ਬੜੇ ਆਪਣੇ ਸ਼ਬਦਾਂ ਦੇ ਵਿੱਚ ਦੱਸਿਆ ਕਿ ਅਖੀਰ ਦੇ ਉੱਤੇ ਕਿਵੇਂ ਹੋਇਆ, ਜਿਵੇਂ ਕਿ ਪਿਆਰੇ ਲਾਲ ਗਰਗ ਜੀ ਕਹਿ ਰਹੇ ਸਨ ਕਿ ਉਹਨਾਂ ਦਾ ਵੀ ਕਾਫੀ ਉਹਨਾਂ ਦੇ ਨਾਲ ਨੇੜਤਾ ਰਹੀ, ਕਿਸੇ ਵਜ੍ਹਾ ਕਰਕੇ ਸਾਡਾ ਸੰਪਰਕ ਟੁੱਟ ਗਿਆ ਸੀ। ਗਰਗ ਜੀ ਸਾਡੇ ਨਾਲ ਮੁੜ ਕੇ ਜੁੜੇ ਨੇ। ਹਾਂਜੀ ਗਰਗ ਜੀ, ਆਪਾਂ ਗੱਲ ਕਰ ਰਹੇ ਸੀ ਕਿ ਤੁਸੀਂ ਉਹਨਾਂ ਦੇ ਨਾਲ ਡੈਂਟਲ ਕਾਲਜ ਤੋਂ ਲੈ ਕੇ ਤੇ ਨਾਲ ਦੀ ਨਾਲ ਦਰਸ਼ਨਿਕ ਤੌਰ ਤੇ ਵੀ ਤੁਸੀਂ ਉਹਨਾਂ ਦੇ ਨਾਲ ਵਿਚਾਰਾਂ ਵਟਾਂਦਰਾ ਕਰਦੇ ਰਹੇ ਹੋ। ਹਾਂਜੀ, ਤੁਸੀਂ ਆਪਣੀ ਗੱਲ ਨੂੰ ਜਾਰੀ ਰੱਖੋ ਹੁਣ। ਹਾਂਜੀ।
ਅ, ਉਹਨਾਂ ਦਾ ਜੋ ਮੈਂ ਦੇਖਿਆ ਕਿੱਤੇ ਦੇ ਤੌਰ ਤੇ ਵੀ, ਕਿਉਂਕਿ ਮੈਂ ਸਰਕਾਰ ਸੀ, ਉਹ ਸਰਕਾਰ ਦੇ ਵਕੀਲ ਸੀਗੇ, ਸਰਕਾਰ ਦੇ ਪੱਖੋਂ ਵੱਡੇ ਵਕੀਲ ਸੀਗੇ, ਹਾਈ ਕੋਰਟ 'ਚ ਕੇਸ ਕੂਸ ਵੀ ਲੈ ਕੇ ਜਾਣੇ ਹੁੰਦੇ ਸੀ ਕਈ ਵਾਰੀ, ਉਹ ਉਹਨਾਂ ਨੇ ਵੈਟ ਵਗੈਰਾ ਵੀ ਕਰਨਾ ਹੁੰਦਾ ਸੀ।
ਹੂੰ
ਭਾਵੇਂ ਕਿ ਮੈਂ ਖੁਦ ਨਹੀਂ ਜਾਂਦਾ ਸੀ, ਪਰ ਜਦ ਵੈਸੇ ਕੇਸ ਚਰਚਾ ਕਰਨ ਵਾਸਤੇ ਉਹਨਾਂ ਨਾਲ ਗੱਲ ਹੁੰਦੀ ਸੀ ਤਾਂ ਬੜੇ ਹੀ ਉਹਨਾਂ ਨੂੰ ਇੱਕ ਤਾਂ ਆਪਣੇ ਕਿੱਤੇ ਦੀ ਜਿੰਨੀ ਮੁਹਾਰਤ ਸੀ ਉਹ, ਤੇ ਉਹਦੇ ਪ੍ਰਤੀ ਉਹਨਾਂ ਦਾ ਸਮਰਪਣ ਦੀ ਭਾਵਨਾ ਸੀ। ਜੇ ਬਤੌਰ ਵਕੀਲ ਮੈਂ ਗੱਲ ਕਰਾਂ ਤਾਂ ਬਤੌਰ ਵਕੀਲ, ਜੇ ਦਰਸ਼ਨ ਦੇ ਤੌਰ ਤੇ ਗੱਲ ਕਰਾਂ ਤਾਂ ਦਰਸ਼ਨ 'ਚ ਉਹਨਾਂ ਦੀ ਸਪਸ਼ਟਤਾ, ਇਹ ਨਹੀਂ ਹੈ ਕੋਈ ਵਿੱਚ ਵਿਚਾਲਾ ਨਹੀਂ ਹੈ ਵੀ ਇਹ ਵੀ ਹੋਊਗਾ, ਆਹ ਵੀ ਹੋਊਗਾ, ਆਹ ਵੀ ਹੋਊਗਾ। ਜਿਹੜੇ ਦਰਸ਼ਨ ਨੂੰ ਉਹ ਪੈਰੋਕਾਰ ਸੀਗੇ, ਉਹਦੇ ਨਾਲ ਉਹ ਪੂਰੇ ਵਚਨਬੱਧ ਸੀਗੇ ਤੇ ਉਹਦੀ ਉਹਨੂੰ ਉਹਨਾਂ ਨੂੰ ਸਮਝ ਸੀ ਪੂਰੀ। ਇਹ ਕੁਛ ਬੰਦੇ ਹੁੰਦੇ ਨੇ, ਹੈਨ ਵਿਰਲੇ ਨਹੀਂ ਘਣੇ ਫੈਲ ਪੱਕੜ ਸੰਸਾਰ। ਤੇ ਇੱਕ ਮੈਂ ਉਹਨਾਂ ਦਾ ਦੇਖਿਆ ਵੀ ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਗੁਣ ਸੀ ਉਹ ਇਹ ਸੀ ਕਿ ਹਰ ਜਿਹੜਾ ਕੰਮ ਕਰਨਾ ਹੈ ਉਹ ਮਨੁੱਖਤਾ ਦੀ ਸੇਵਾ ਵਾਸਤੇ ਕਰਨਾ, ਉਹ ਗੁਰੂ ਦੀ ਰਜ਼ਾ 'ਚ ਰਹਿ ਕੇ ਕਰਨਾ। ਤੇ ਉਹ ਸੇਵਾ ਦੇ ਵਿੱਚ ਲੱਗਦੇ ਲੱਗਦੇ ਹੀ ਉਹਦੇ ਵਿੱਚੋਂ ਡੈਂਟਲ ਕਾਲਜ ਉਹਨਾਂ ਦਾ, ਕਿਉਂਕਿ ਫਿਰ ਮੈਂ ਯੂਨੀਵਰਸਿਟੀ 'ਚ ਰਜਿਸਟਰਾਰ ਵੀ ਰਿਹਾ, ਮੈਂ ਪਹਿਲਾਂ ਸਰਕਾਰੀ ਅਧਿਕਾਰੀ ਰਿਹਾ, ਤੇ ਹੁਣ ਉਹਨਾਂ ਨੇ ਇੱਕ ਐਡਾ ਵੱਡਾ ਹਸਪਤਾਲ ਜਿਹਨੂੰ ਅਸੀਂ ਕਹਿ ਸਕਦੇ ਹਾਂ ਵੀ ਬੜਾ ਸਿਖਰ ਦੇ ਇਲਾਜ ਕਰਨ ਵਾਲਾ, ਬਹੁਤ ਹੀ ਪਾਏਦਾਨ ਹਸਪਤਾਲ ਦੀ ਬਿਲਡਿੰਗ ਤਿਆਰ ਕਰਦੀ ਸੀ। ਤੇ ਮੈਂ ਵੀ ਉੱਥੇ ਜਾ ਕੇ ਦੇਖਿਆ ਤੇ ਕਿਵੇਂ ਉਹ ਭਾਵੇਂ ਵੀਲ ਚੇਅਰ 'ਤੇ ਸੀਗੇ, ਆ ਕੇ ਉਹਨਾਂ ਨੇ ਪੂਰਾ ਉਹਦੇ 'ਚ ਦਿਲਚਸਪੀ ਦੇ ਨਾਲ ਉਹ ਹਸਪਤਾਲ ਦੀ ਕਦੀ ਕਦੀ ਗੱਲ ਉਹਨਾਂ ਨੇ ਸਾਨੂੰ ਸਮਝਾਈ ਵੀ ਕੀ ਕਰਨਾ ਉਹਨਾਂ ਨੇ, ਕਿਵੇਂ ਕਰਨਾ। ਬਲਕਿ ਮੈਂ ਉਹਨਾਂ ਨੂੰ ਕਿਹਾ ਸੀ ਕਿ ਇੱਥੇ ਥੋੜ੍ਹੇ ਚਾਰਜਿਸ ਵੀ ਰੱਖ ਲਿਓ, ਤਾਂ ਕਿ ਜਿਹੜਾ ਗਰੀਬ ਦਾ ਤੁਸੀਂ ਇਲਾਜ ਕਰ ਸਕੋ, ਪਰ ਜਿਹੜੇ ਪੈਸੇ ਵਾਲਾ ਉਹਦਾ ਵੀ ਇੰਨਾ ਵਧੀਆ ਤੁਸੀਂ ਕਰ ਰਹੇ ਹੋ, ਤਾਂ ਉਹ ਪੈਸੇ ਦੇਣ 'ਚ ਨਹੀਂ ਉਹਨੂੰ ਇੰਨਾ ਇਤਰਾਜ਼ ਹੁੰਦਾ, ਇਹ ਚੱਲੇਗਾ ਤਾਂ, ਕਿਉਂਕਿ ਹਸਪਤਾਲਾਂ ਦੇ ਖਰਚੇ ਬਹੁਤ ਹੋ ਜਾਂਦੇ ਨੇ ਅੱਜ ਕੱਲ੍ਹ ਦੇ ਜਿਹੜਾ ਸਾਡਾ ਇਲਾਜ ਆਧੁਨਿਕ ਇਲਾਜ ਪ੍ਰਣਾਲੀ ਹੈ। ਤੇ ਉਹ ਕਹਿੰਦੇ ਸੀ ਵੀ ਅਸੀਂ ਇਹ 'ਤੇ ਵਿਚਾਰ ਕਰ ਲਾਂਗੇ। ਕੋਈ ਉਹਨਾਂ ਨੇ ਐਸਾ ਨਹੀਂ ਹੈ ਵੀ ਕਈ ਵਾਰ ਹੁੰਦਾ ਬੰਦਾ ਵੀ ਨਹੀਂ ਜੀ ਸਾਡੀ ਫਿਰ ਐਂ ਗੱਲ ਦਾ ਸਾਡੀ ਐਂ। ਉਹਨਾਂ ਨਾਲ ਜਦ ਤੁਸੀਂ ਰਾਏ ਦਿਓ, ਇੱਕ ਮੈਨੂੰ ਇਹ ਮੈਂ ਬਹੁਤ ਵੱਡੀ ਗੱਲ ਦੇਖੀ, ਹਾਲਾਂਕਿ ਮੇਰੇ ਤੋਂ ਵੀ ਕਈ ਵਾਰ ਨਹੀਂ ਹੁੰਦਾ, ਮੈਂ ਵੀ ਚਰਚਾ ਬਹਿਸ ਕਰਨੀ ਸ਼ੁਰੂ ਕਰ ਦਿੰਦਾ। ਉਹਨਾਂ ਨੂੰ ਕੋਈ ਰਾਏ ਦਿਓ, ਉਹਦੀ ਉਹ ਬਹੁਤੀ ਐਕਸਪਲੇਨੇਸ਼ਨ ਦੇਣ ਦੀ ਬਜਾਏ ਕਹਿੰਦੇ ਠੀਕ ਹੈ ਜੀ, ਆਪਾਂ ਇਹਨੂੰ ਵੀ ਦੇਖ ਲੈਂਦੇ ਹਾਂ। ਹਾਂ, ਜਿੱਥੇ ਉਹਨਾਂ ਨੇ ਜਿਹੜਾ ਕੰਮ ਰਾਏ ਦਿਓ ਉਹ ਕਰਿਆ ਹੋਵੇ, ਫਿਰ ਉਹ ਦੱਸ ਦਿੰਦੇ ਸੀ। ਜਿਵੇਂ ਮੈਂ ਉਹਨਾਂ ਨੂੰ ਆਖਿਆ ਵੀ ਦਵਾਈਆਂ ਬਾਰੇ ਫਿਰ ਤੁਸੀਂ ਆਪਣੇ, ਉਹਨਾਂ ਕਿਹਾ ਵੀ ਦਵਾਈਆਂ ਬੜੀਆਂ ਮਹਿੰਗੀਆਂ ਤੇ ਇਸ ਤਰ੍ਹਾਂ ਹੁੰਦਾ। ਮੈਂ ਕਿਹਾ ਕਿਹਾ ਵੀ ਤੁਸੀਂ ਆਪਣੀ ਇੱਥੇ ਆਪਣੀ ਸ਼ਾਪ ਖੋਲ੍ਹ ਦਿਓ। ਕਹਿੰਦੇ ਉਹ ਅਸੀਂ ਖੋਲ੍ਹਤੀ ਦੱਸ। ਤੇ ਉਹਦੇ ਵਿੱਚ ਦਵਾਈਆਂ ਦਾ ਫਿਰ ਉਹਨਾਂ ਨੇ ਸਾਰੀ ਉਹ ਕੱਲੀ ਕੱਲੀ ਗੱਲ ਦੀ ਬਰੀਕੀ 'ਚ ਜਾਂਦੇ ਸੀ। ਅਸਲ 'ਚ ਮੈਨੂੰ ਆਏ ਉਹ ਬੰਦੇ ਹਮੇਸ਼ਾ ਹੀ ਲੱਗਦੇ ਨੇ ਵੀ ਉਹ ਕੋਈ ਕਹਿ ਲਓ ਫਰਿਸ਼ਤੇ ਹੀ ਹੁੰਦੇ ਨੇ, ਜਿਹੜੇ ਇਸ ਗੱਲ ਦੇ ਵਿੱਚ ਹਰ ਗੱਲ 'ਚ ਧਿਆਨ ਰੱਖਣ ਵੀ ਇਹ ਗੱਲ ਗਲਤ ਨਹੀਂ ਹੋਣੀ ਚਾਹੀਦੀ, ਠੀਕ ਹੋ ਜਾਣਾ ਚਾਹੀਦਾ। ਤੇ ਉਹਦੇ 'ਚ ਜਿੰਨਾ ਕੋਈ ਨਾ ਉਹ ਲਗਾਤਾਰ ਆਪਣੀ ਸਿਹਤ ਦੀਆਂ ਸਮੱਸਿਆਵਾਂ ਦੇ ਬਾਵਜੂਦ ਔਰ ਏਡੀ ਵੱਡੀ ਐਕਸੀਡੈਂਟ ਹੋ ਸਾਰਾ ਕੁਝ ਹੋਣ ਦੇ ਬਾਵਜੂਦ ਉਹ ਚੜ੍ਹਦੀ ਕਲਾ 'ਚ ਰਹਿੰਦੇ ਸੀ। ਇੱਕ ਤਾਂ ਮੈਂ ਤਾਂ ਉਹਨਾਂ ਨੂੰ ਢਹਿੰਦੀ ਕਲਾ 'ਚ ਨਹੀਂ ਦੇਖਿਆ, ਕਿਸੇ ਹੋਰ ਨੇ ਦੇਖਿਆ ਹੋਵੇ ਮੈਂ ਕਹਿ ਨਹੀਂ ਸਕਦਾ, ਪਰ ਮੈਂ ਤਾਂ ਜਦ ਵੀ ਆ ਹੁਣ ਪਿੱਛੇ ਵੀ ਜਦ ਮੈਂ ਜਾ ਕੇ ਆਇਆ, ਦੋ ਵਾਰੀ ਗਿਆ, ਦੋਨੇ ਵਾਰੀ ਮੈਂ ਉਹਨਾਂ ਦਾ ਦੇਖਿਆ ਵੀ ਕਿੰਨੀ ਉਹ ਚੜ੍ਹਦੀ ਕਲਾ 'ਚ ਸੀਗੇ ਹਰ ਗੱਲ 'ਚ, ਔਰ ਹਰ ਗੱਲ 'ਚ ਉਹ ਕਿੰਨਾ ਦਿਲਚਸਪੀ ਲੈਂਦੇ ਸੀ ਕਿ ਲੋਕਾਂ ਦਾ, ਵਿਦਿਆਰਥੀਆਂ ਦਾ, ਮਰੀਜ਼ਾਂ ਦਾ, ਦਰਸ਼ਨ ਦਾ, ਜਿਸ ਦਰਸ਼ਨ ਨੂੰ ਉਹ ਹੁਣ ਫੋਲੋ ਕਰਦੇ ਸੀ, ਸਿੱਖ ਸਿੱਖ ਦਰਸ਼ਨ ਦੀ ਗੱਲ, ਸਿੱਖੀ ਦੀ ਗੱਲ, ਉਹਦੇ ਉੱਤੇ ਕਿੱਡਾ ਵੱਡਾ ਉਹ ਪਹਿਰਾ ਦਿੰਦੇ ਸੀਗੇ ਹਕੀਕਤ ਦੇ ਵਿੱਚ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਵੀ ਇਹੋ ਜਿਹੇ ਇਨਸਾਨ ਦਾ ਤੁਰ ਜਾਣਾ, ਔਰ ਕੋਈ ਐਡੀ ਵੱਡੀ ਉਮਰ ਵੀ ਨਹੀਂ ਸੀ, ਪਰ ਕਈ ਵਾਰ ਸਰੀਰਕ ਸਮੱਸਿਆਵਾਂ ਜਿਵੇਂ ਹਰੀ ਨਹੀਂ ਡੱਡਰੀ ਪੱਕੀ ਵੱਢਣਹਾਰ, ਲੈ ਲੈ ਦਾਤ ਬਹੁਤਿਆਂ ਲਾਵੇ ਕਰ ਤਿਆਰ, ਜਾਂ ਹੁਕਮ ਹੋਆ ਕਿਰਸਾਨ ਦਾ ਤਨ ਉਡਮਨੇ ਆਖੇ ਤਾਰ। ਸੋ ਜਦ ਹੁਕਮ ਹੈ ਫਿਰ ਉਸ ਤਰੀਕੇ ਦੇ ਨਾਲ ਬੰਦਾ ਨਹੀਂ ਰਹਿ ਸਕਦਾ, ਉਹਦਾ ਪੂੰਜੀ ਜੋ ਹੈ ਖਤਮ ਹੋ ਜਾਂਦੀ ਹੈ ਸਵਾਸਾਂ ਦੀ। ਪਰ ਜਿੰਨਾ ਚਿਰ ਉਹਨਾਂ ਨੇ ਸਵਾਸ ਲਏ, ਆਖਰੀ ਸਵਾਸ ਤੱਕ ਉਹ ਇਸੇ ਕੰਮ 'ਚ ਹੀ ਲੱਗੇ ਰਹੇ ਕਿ ਮੈਂ ਮਨੁੱਖਤਾ ਦੀ ਸੇਵਾ ਕਰਦੇ ਕਰਦੇ ਜੋ ਬਾਬਾ ਜਸਵੰਤ ਸਿੰਘ ਜੀ ਦਾ ਉਦੇਸ਼ ਸੀ, ਔਰ ਬੜੇ ਉਹਨਾਂ ਦਾ ਪੱਕਾ, ਉਹਨਾਂ ਨੂੰ ਕੱਲੀ ਕੱਲੀ ਗੱਲ ਪਤਾ ਸੀ ਤੇ ਵੀ ਉਹ ਜਿਹੜਾ ਉਦੇਸ਼ ਸੀ ਉਹਨੂੰ ਮੈਂ ਕਿਵੇਂ ਹੋਰ ਅੱਗੇ ਵਧਾਉਂਦਾ ਜਾਵਾਂ, ਉਹ ਦਿਨ ਰਾਤ ਇਸੇ ਗੱਲ 'ਚ ਹੀ ਸੋਚਦੇ ਸੀ। ਸੋ ਇਹੋ ਜਿਹੇ ਜਿਹੜੇ ਮਨੁੱਖ ਕੋਈ, ਮੈਂ ਤਾਂ ਉਹਨਾਂ ਨੂੰ ਮਹਾਂਪੁਰਸ਼ ਵੀ ਕਹਿਣ 'ਚ ਮੈਨੂੰ ਕੋਈ ਝਿਜਕ ਨਹੀਂ ਹੈ, ਇਹੋ ਜਿਹੇ ਜਿਹੜੇ ਇਨਸਾਨ ਇਸ ਧਰਤੀ 'ਤੇ ਹੁੰਦੇ ਨੇ, ਉਹਨਾਂ ਦੇ ਕਾਰਨ ਧਰਤੀ 'ਤੇ ਰੌਸ਼ਨੀ ਵੱਧਦੀ ਹੈ ਤੇ ਹਨੇਰਾ ਘਟਦਾ ਹੈ। ਤੇ ਮੈਂ ਆਪਣੇ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹੋਏ ਇਹ ਉਮੀਦ ਕਰਦਾ ਕਿ ਵਾਹਿਗੁਰੂ ਉਹਨਾਂ ਨੂੰ ਆਪਣੀ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਬਹੁਤ ਬਹੁਤ ਧੰਨਵਾਦ ਪਿਆਰੇ ਲਾਲ ਗਰਗ ਜੀ। ਇਹ ਸਨ ਡਾਕਟਰ ਪਿਆਰੇ ਲਾਲ ਗਰਗ ਜੀ, ਜਿਨ੍ਹਾਂ ਨੇ ਪੰਜਾਬ ਤੋਂ ਵਿਸ਼ੇਸ਼ ਤੌਰ ਤੇ ਸਾਡੇ ਨਾਲ ਅੱਜ ਇਸ ਦੁੱਖ ਦੇ ਸਮੇਂ ਆਪਣੇ ਵਿਚਾਰ ਸਾਂਝੇ ਕੀਤੇ ਆ। ਤੇ ਹੁਣ ਮੈਂ ਸਰਦੂਲ ਸਿੰਘ ਮਾਰਵਾ ਜੀ ਵੱਲ ਜਾਵਾਂਗਾ। ਸਰਦੂਲ ਸਿੰਘ ਮਾਰਵਾ ਜੀ, ਤੁਸੀਂ ਵੀ ਲੁਧਿਆਣੇ ਗਏ ਹੋ, ਹਸਪੀਟਲਾਂ ਵਿੱਚ ਜਾ ਕੇ ਦੇਖਿਆ ਤੁਸੀਂ, ਸਰਦਾਰ ਅਮਰਜੀਤ ਸਿੰਘ ਜੀ ਦੇ ਨਾਲ ਵੀ ਤੁਸੀਂ ਮਿਲੇ ਹੋ, ਤੇ ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ? ਤੁਸੀਂ ਸਾਡੇ ਦਰਸ਼ਕਾਂ ਨੂੰ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਬਹੁਤ ਧੰਨਵਾਦ। ਜੋ ਡਾਕਟਰ ਸਾਹਿਬ ਡਾਕਟਰ ਪਿਆਰੇ ਲਾਲ ਗਰਗ ਜੀ ਹੋਰਾਂ ਨੇ ਉਹਨਾਂ ਦੀ ਜੀਵਨੀ ਦੇ ਬਾਰੇ ਬਹੁਤ ਹੀ ਬਹੁਤ ਵਧੀਆ ਸ਼ਰਧਾਂਜਲੀ ਔਰ ਉਹਨਾਂ ਦੇ ਜੀਵਨ ਦੇ ਵਿੱਚ ਜਿੰਨੀਆਂ ਵੀ ਉਹਨਾਂ ਦੇ ਨਾਲ ਉਹਨਾਂ ਦੀਆਂ ਮਿਲਵਰਤਨਾਂ ਹੋਈਆਂ, ਬਹੁਤ ਹੀ ਸੁਚੱਜੇ ਢੰਗ ਦੇ ਨਾਲ ਸਾਨੂੰ ਉਹਨਾਂ ਨੇ ਦੱਸਿਆ ਹੈਗਾ। ਤੇ ਮੈਂ ਦੋ ਵਾਰੀ ਗਿਆ ਹੈਗਾ ਉੱਥੇ ਲੁਧਿਆਣੇ, ਜਦੋਂ ਉਹ ਆਪ ਸੀ ਵੀਲ ਚੇਅਰ ਦੇ ਵਿੱਚ ਉਹਨਾਂ ਦੇ ਨਾਲ ਬੈਠ ਕੇ ਚਾਂਦਰੇ ਵੀ ਕਰਦੇ ਰਹੇ ਹਾਂ, ਗੱਲਾਂ ਵੀ ਕਰਦੇ ਹਾਂ। ਖਾਸ ਕਰਕੇ ਡੈਂਟਲ ਹਸਪੀਟਲ ਦੇ ਵਿੱਚ ਜਦੋਂ ਉੱਥੇ ਲੈ ਕੇ ਗਏ, ਤੁਸੀਂ ਵੀ ਨਾਲ ਸੀ, ਸਾਰਾ ਉਹਨਾਂ ਨੇ ਦਿਖਾਇਆ ਤੇ ਦੇਖਣ ਤੋਂ ਬਾਅਦ ਯਾਨੀ ਮੈਂ ਹੈਰਾਨ ਸੀਗਾ ਕਿ ਐਡਾ ਵੱਡਾ ਹਸਪੀਟਲ ਜਿਹੜਾ ਡੈਂਟਲ ਹਸਪੀਟਲ ਚਲਾ ਰਹੇ ਨੇ ਔਰ ਇੰਨੇ ਉੱਥੇ ਪੂਰੇ ਤਰੀਕੇ ਦੇ ਨਾਲ ਜਿੰਨੇ ਵੀ ਡੈਂਟਲ ਸਰਜਨ ਹੈਗੇ ਆ ਉਹ ਬੜੇ ਤਰੀਕੇ ਨਾਲ, ਜਿਹੜੇ ਸਟੂਡੈਂਟਸ ਵੀ ਹੈਗੇ ਆ ਉਹ, ਤੇ ਜਿਹੜਾ ਇਹ ਹਸਪਤਾਲ ਜਿਹੜਾ ਹੈਗਾ ਉਸ ਵੇਲੇ ਆਪਾਂ ਦੇਖਿਆ ਸੀ, ਉਹਲੇ ਹੁਣ ਮੇਰੇ ਖਿਆਲ ਖੁੱਲ੍ਹ ਖੁੱਲ੍ਹ ਗਿਆ ਹੋਣਾ, ਉਸ ਵੇਲੇ ਹਲੇ ਇਹਦੀ ਇਮਾਰਤ ਬਣ ਰਹੀ ਸੀ। ਪਰ ਮੇਰੇ ਕਹਿਣ ਤੋਂ ਭਾਵ ਹੈਗਾ ਵੀ ਜਿੰਨਾ ਐਡਾ ਵੱਡਾ ਕੰਪਲੈਕਸ ਇਹ ਸੰਤ ਬਾਬਾ ਜਸਵੰਤ ਸਿੰਘ ਜੀ ਹੋਰਾਂ ਨੇ ਇਹ ਉਲੀਕਿਆ ਹੈਗਾ ਸੰਗਤਾਂ ਦੇ ਸਹਿਯੋਗ ਦੇ ਨਾਲ, ਹੈਰਾਨ ਹਾਂ ਕਿ ਇੰਨੀ ਦੂਰ ਅੰਦੇਸ਼ੀ ਦੇ ਨਾਲ ਇਸ ਕੰਮ ਨੂੰ ਉਹਨਾਂ ਨੇ ਸੰਭਾਲਿਆ। ਤੇ ਔਰ ਭਾਈ ਅਮਰਜੀਤ ਸਿੰਘ ਜੀ ਹੋਰਾਂ ਜਿੱਦਾਂ ਤੇ ਇਹਨਾਂ ਦੇ ਬਾਰੇ ਦੇ ਵਿੱਚ ਜਿਹੜੀ ਤੁਸੀਂ ਦੱਸਿਆ ਹੈਗਾ, ਜਿਹੜੀ ਆਪਣੇ ਅਟਾਰਨੀ ਜਨਰਲ ਤੇ ਹੋਰ ਚੀਜ਼ਾਂ ਜਿਹੜੀ ਪਹਿਲਾਂ ਅਹੁਦੇ ਸੰਭਾਲ ਚੁੱਕੇ ਨੇ, ਪਰ ਉਸ ਤੋਂ ਬਾਅਦ ਇੱਥੇ ਇਸ ਜਗ੍ਹਾ ਦੇ ਉੱਤੇ ਆ ਕੇ ਭਾਵੇਂ ਵੀਲ ਚੇਅਰ ਤੇ ਸਨ, ਪਰ ਇਸ ਦੀ ਨਿਗਰਾਨੀ, ਇਸ ਦੀ ਗੱਲ ਔਰ ਜਿਹੜਾ ਮਿੱਠ ਬੋਲਣਾ ਸੁਭਾਅ ਸੀ ਉਹਨਾਂ ਦਾ, ਬਹੁਤ ਹੀ ਪਿਆਰ ਦੇ ਨਾਲ, ਜਾਣੀ ਹੁਣ ਜਿੱਦਾਂ ਮੇਰੇ ਵਰਗਾ ਬੰਦਾ ਵੇ ਪਹਿਲੀ ਵਾਰੀ ਜਦੋਂ ਮਿਲੇ ਹੈਗੇ ਆ ਤੇ ਸਮਾਂ ਹਾਕ ਮਾਰ ਕੇ ਕਿਹਾ ਇੱਥੇ ਆਓ ਦੱਸੋ, ਜਦੋਂ ਮੈਂ ਆਪਣੇ ਬਾਰੇ ਦੱਸਿਆ ਉਹਨਾਂ ਨੇ ਗੱਲਾਂ ਬਾਤਾਂ ਬਹੁਤ ਖੁਸ਼ ਹੋਏ। ਤੇ ਮੈਨੂੰ ਬੜਾ ਇਹ ਅਫਸੋਸ ਹੈ ਕਿ ਉਹ ਉਮਰ ਉਹਨਾਂ ਦੀ ਬਹੁਤ ਵੱਡੀ ਨਹੀਂ ਸੀ ਹਾਲੇ, ਪਰ ਫਿਰ ਵੀ ਦੁਨੀਆ ਦੇ ਉੱਤੇ ਜਿਹੜਾ ਆਉਂਦਾ, ਪਰ ਜਦੋਂ ਇਹੋ ਜਿਹਾ ਕੋਈ ਇਨਸਾਨ ਆਉਂਦਾ ਜਿਹੜਾ ਕੋਈ ਘਾਲਣਾ ਘਾਲ ਕੇ ਜਾਂਦਾ, ਤੇ ਉਹ ਜਿਹੜੀਆਂ ਯਾਦਾਂ ਹੈਗੀਆਂ ਉਹ ਆਪਣੇ ਕੋਲ ਰਹਿ ਜਾਂਦੀਆਂ। ਮੈਂ ਬਹੁਤ ਵਾਰੀ ਕਹਿੰਦਾ ਹੁੰਦਾ, ਤੁਸੀਂ ਵੀ ਸੁਣਿਆ ਹੋਣਾ ਕਿ ਐਵੇਂ ਛਾਂ ਦੇ ਵਾਂਗੂ ਇਹ ਛਾਂ ਹੈ ਜ਼ਿੰਦਗੀ, ਅਸਲ ਦੇ ਵਿੱਚ ਤੇ ਤਾਂ ਹੈ ਜ਼ਿੰਦਗੀ, ਮਰ ਕੇ ਵੀ ਜਿਹਦਾ ਨਾਂ ਹੈ ਜ਼ਿੰਦਗੀ, ਉਸ ਜ਼ਿੰਦਗੀ ਦਾ ਨਾਂ ਹੈ ਜ਼ਿੰਦਗੀ। ਸਰਦਾਰ ਅਮਰਜੀਤ ਸਿੰਘ ਜੀ ਉਹ ਜ਼ਿੰਦਗੀ ਜਿਹੜੀ ਇੱਥੇ ਕੱਟ ਕੇ ਗਏ, ਔਰ ਆ ਖਾਸ ਕਰਕੇ ਜਿਹੜੀਆਂ ਇਮਾਰਤਾਂ ਜਿਹਨਾਂ ਦੇ ਵਿੱਚ ਕੰਮ ਕੀਤਾ, ਇਹ ਹਰ ਪਾਸੇ ਦਿਖਦੇ ਹੀ ਰਹਿਣਗੇ ਕਿ ਆਉਣ ਵਾਲਾ ਸਮਾਂ ਜਿਹੜਾ ਹੈਗਾ, ਭਾਈ ਅਨੁਰਾਗ ਸਿੰਘ ਜੀ ਜੋ ਉਹ ਇਹ ਸਾਰੀ ਗੱਲ ਨੂੰ ਉਹਨਾਂ ਨੇ ਇਹ ਸੰਭਾਲਿਆ ਹੈਗਾ, ਇਹ ਇੱਕ ਬਹੁਤ ਸਾਰਾ ਕੰਮ ਉਹਨਾਂ ਦੇ ਸਿਰ ਦੇ ਉੱਤੇ ਹੁਣੇ ਪੈ ਗਿਆ ਹੈਗਾ। ਵਾਹਿਗੁਰੂ ਅੱਗੇ ਅਰਦਾਸ ਹੈਗਾ ਵੀ ਭਾਈ ਅਮਰਜੀਤ ਸਿੰਘ ਜੀ ਹੋਰਾਂ ਨੂੰ ਸੱਚੇ ਪਾਤਸ਼ਾਹ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ। ਬਹੁਤ ਬਹੁਤ ਅਫਸੋਸ ਹੈ।
ਹਾਂਜੀ, ਬਿਲਕੁਲ, ਵਾਕਿਆ ਹੀ ਸਰਦੂਲ ਸਿੰਘ ਜੀ, ਅਫਸੋਸ ਤੇ ਹੁੰਦਾ ਹੀ ਆ, ਪਰ ਜਿਵੇਂ ਅਸੀਂ ਗੱਲ ਕੀਤੀ ਹੈ ਕਿ ਜਾਣਾ ਸਾਰਿਆਂ ਨੇ ਆ, ਇਹ ਅਟੱਲ ਸੱਚਾਈ ਹੈਗੀ ਆ। ਇਹ ਗੁਰੂ ਸਾਹਿਬ ਜੀ ਵੀ ਸਾਨੂੰ ਪੂਰਨੇ ਪਾ ਕੇ ਦੱਸ ਕੇ ਗਏ ਨੇ। ਪਰ ਜਿਹੜੀਆਂ ਜੀਵਨ ਦੇ ਇੱਕ ਤਾਂ ਆਪ ਕਹਿੰਦੇ ਆਪਣੇ ਉਹ ਸਫ਼ਰ ਪੂਰਾ ਕਰ ਗਏ ਹੈਗੇ ਆ, ਪਰ ਜਿਹੜੀਆਂ ਪ੍ਰਾਪਤੀਆਂ ਕਰ ਲੈਣੀਆਂ, ਜਿਵੇਂ ਕਿ ਤੁਸੀਂ ਦੱਸਿਆ ਗਰਗ ਜੀ ਨੇ ਕਿ ਉਹ ਅਟਾਰਨੀ ਜਨਰਲ ਵੀ ਰਹੇ ਉਹ ਸਾਰੇ ਭਾਰਤ ਦੇ, ਤੇ ਨਾਲ ਦੀ ਨਾਲ ਜਿਹੜੇ ਲੋਕ ਸੇਵਾ ਦੇ ਜਿਹੜੇ ਕਾਰਜ ਸੀਗੇ, ਕਿੰਨੇ ਉਹਨਾਂ ਦੇ ਕੇਸ ਸੀਗੇ, ਉਹ ਲੈ ਕੇ ਉੱਥੇ ਜਾਂਦੇ ਸੀਗੇ। ਤੇ ਹੁਣੇ ਜਿਹੜੀ ਗੱਲ ਉਹਨੇ ਕੀਤੀ ਆ ਕਿ ਉਹ ਚਾਹੁੰਦੇ ਸੀਗੇ ਕੁਝ ਦਵਾਈਆਂ ਦੀ ਕੀਮਤ ਵੀ ਰੱਖੀ ਜਾਵੇ ਕਿ ਹਸਪੀਟਲ ਐਡਾ ਬੜਾ ਚਲਾਉਣਾ ਬੜਾ ਮੁਸ਼ਕਲ ਹੈ। ਤੇ ਮੈਂ ਦੁਬਾਰਾ ਤੁਹਾਡੇ ਵੱਲ ਆਵਾਂਗਾ ਮਰਵਾ ਜੀ, ਤੇ ਹੁਣ ਅਸੀਂ ਜੁੜਾਂਗੇ, ਦੇਖਦੇ ਹਾਂ ਕਿ ਸਾਡੇ ਨਾਲ ਗੁਰਵਿੰਦਰ ਪਾਲ ਸਿੰਘ ਜੀ ਕੋਹਲੀ ਜਿਹੜੇ ਉਹ ਜੁੜ ਚੁੱਕੇ ਆ, ਤੇ ਨਾਲ ਦੀ ਨਾਲ ਦਲਜੀਤ ਸਿੰਘ ਸਿੱਧੂ ਜੀ ਵੀ ਸਾਡੇ ਨਾਲ ਜੁੜ ਚੁੱਕੇ ਹੋਣਗੇ। ਹਾਂਜੀ ਕੋਹਲੀ ਸਾਹਿਬ ਜੀ, ਇੱਕ ਵਾਰ ਫੇਰ ਤੁਹਾਡਾ ਅਸੀਂ ਸਵਾਗਤ ਕਰਦੇ ਹਾਂ ਕਿ ਹੁਣੇ-ਹੁਣੇ ਪਿਆਰੇ ਲਾਲ ਗਰਗ ਜੀ ਨੇ ਆਪਣੇ ਵਿਚਾਰ ਪੇਸ਼ ਕੀਤੇ ਆ, ਤੇ ਤੁਸੀਂ ਉਹਨਾਂ ਬਾਰੇ ਹੋਰ ਕੀ ਕਹਿਣਾ ਚਾਹੁੰਦੇ ਹੋ, ਜਾਂ ਜਿਹੜੀਆਂ ਸੰਗਤਾਂ ਹੈਗੀਆਂ ਦੇਸ਼ ਵਿਦੇਸ਼ ਦੀਆਂ, ਉਹਨਾਂ ਨੂੰ ਆਪਣੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ।
ਮਾਫ ਕਰਨਾ ਜੀ, ਕਿਸੇ ਵਜ੍ਹਾ ਕਰਕੇ ਸਾਡਾ ਲਿੰਕ ਨਹੀਂ ਹੋ ਸਕਿਆ। ਕੁਝ ਤੋਂ ਤੁਹਾਨੂੰ ਤਸਵੀਰਾਂ ਅਸੀਂ ਹੋਰ ਦਿਖਾਉਂਦੇ ਹਾਂ। ਮੈਂ ਆਪਣੀ ਟੀਮ ਨੂੰ ਕਹਾਂਗਾ ਕਿ ਤਸਵੀਰਾਂ ਦਿਖਾ ਦਿਓ ਤਾਂ ਕਿ ਅਸੀਂ ਉਹਨਾਂ ਤਸਵੀਰਾਂ ਦੀ ਜ਼ਬਾਨੀ ਵੀ ਤੁਹਾਡੇ ਨਾਲ ਥੋੜ੍ਹੀਆਂ ਅਸੀਂ ਗੱਲਾਂ ਬਾਤਾਂ ਕਰ ਸਕੀਏ, ਕਿਉਂਕਿ ਸਾਨੂੰ ਵੀ ਉਹਨਾਂ ਦੇ ਨਾਲ ਮਿਲਣ ਦਾ, ਵਿਚਰਨ ਦਾ ਮੌਕਾ ਮਿਲਿਆ, ਜਾਂ ਕਹਿ ਦਈਏ ਸੁਭਾਗ ਪ੍ਰਾਪਤ ਹੋਇਆ। ਜਿਹੜੇ ਉਹਨਾਂ ਦੇ ਬਹੁਤ ਵੱਡੇ ਉਹਨਾਂ ਦੇ ਕਾਰਨਾਮੇ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਹਰਸ਼ਿੰਦਰ ਕੌਰ ਜੀ ਵਰਗੇ ਹੋਰ ਜਿੰਨੇ ਵੀ ਵਿਦਵਾਨ ਨੇ ਉਹਨਾਂ ਨੂੰ ਉਹਨੇ ਸੱਦ ਕੇ ਉੱਥੇ ਉਹਨਾਂ ਨੂੰ ਦਿਖਾਇਆ ਤੇ ਉਹਨਾਂ ਦੇ ਨਾਲ ਸਾਂਝਾਂ ਪਾਈਆਂ, ਦੱਸਿਆ ਕਿ ਜਿਹੜੇ ਕਾਲਜ ਆ ਇਹ ਕਿਵੇਂ ਚੱਲ ਰਹੇ ਆ, ਇਹ ਕਿਹੜੀਆਂ-ਕਿਹੜੀਆਂ ਮੁਸ਼ਕਲਾਂ। ਚਲੋ ਸਾਡੇ ਜਿਹੜੇ ਡਾਕਟਰ ਜਿੰਨੇ ਵੀ ਆਪਾਂ ਜ਼ਿੰਦਗੀ ਦੇ ਵਿੱਚ ਤਜਰਬੇ ਕਰਦੇ ਆ, ਸਾਨੂੰ ਪਤਾ ਹੀ ਹੁੰਦਾ ਹੈ ਕਿ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਹੁੰਦੀਆਂ ਨੇ। ਤੇ ਅਗਲੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਨਾਲ ਦੀ ਨਾਲ ਦਿਖਾਵਾਂਗੇ ਕਿ ਜਿਹੜਾ ਡੈਂਟਲ ਕਾਲਜ ਹੈ ਉਸ ਨੂੰ ਪੰਜਾਬ ਦੀ ਗਵਰਨਮੈਂਟ ਦੇ ਵਿੱਚੋਂ ਕਈ ਸਾਲਾਂ ਤੋਂ ਉਹਨਾਂ ਨੂੰ ਬੈਸਟ ਡੈਂਟਲ ਕਾਲਜ ਦਾ ਨਾਮ ਜਿਹੜਾ ਉਹ ਦਿੱਤਾ ਗਿਆ ਹੈ ਜਾਂ ਅਵਾਰਡ ਦਿੱਤਾ ਗਿਆ ਹੈ। ਉਹ ਵੀ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਦੇ ਹਾਂ। ਤੇ ਇਹ ਜੋ ਟੀਮ ਹੈ ਉਹਨਾਂ ਦੀ, ਡਾਕਟਰਾਂ ਦੀ ਟੀਮ ਹੈ, ਜਿਹਦੇ ਵਿੱਚ ਅਮਰਜੀਤ ਸਿੰਘ ਜੀ ਇੰਨਾ ਉਤਸ਼ਾਹ ਕਰਦੇ ਸੀਗੇ ਸਾਰੇ ਡਾਕਟਰਾਂ ਨੂੰ, ਸਾਰੇ ਸਟੂਡੈਂਟਸ ਨੂੰ, ਬਹੁਤ ਹੀ ਉਹ ਆਪਣੇ ਬੱਚਿਆਂ ਵਾਂਗੂ ਪਿਆਰ ਕਰਦੇ ਸੀਗੇ। ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਹੁਣੇ ਅਸੀਂ ਜ਼ਿਕਰ ਕੀਤਾ ਕਿ ਪੰਜਾਬ ਸਰਕਾਰ ਦੇ ਵੱਲੋਂ ਕਈ ਸਾਲਾਂ ਤੋਂ ਬਾਬਾ ਜਸਵੰਤ ਸਿੰਘ ਡੈਂਟਲ ਕਾਲਜ ਅਤੇ ਹਸਪਤਾਲ ਨੂੰ ਬੈਸਟ ਡੈਂਟਲ ਕਾਲਜ ਦਾ ਸਨਮਾਨ ਜਿਹੜਾ ਉਹ ਮਿਲਦਾ ਰਿਹਾ ਹੈ। ਇਹ ਵੱਡੇ ਮਾਣ ਵਾਲੀ ਗੱਲ ਹੈ ਕਿ ਨਾਰਥ ਇੰਡੀਆ ਦੇ ਵਿੱਚ ਸਭ ਤੋਂ ਜਿਹੜਾ ਬੈਸਟ ਜਾਂ trusted dental hospital and college ਜਿਹੜਾ ਹੈਗਾ, ਉਹ ਲੁਧਿਆਣੇ ਵਿੱਚ ਹੈ। ਬਹੁਤ ਸਾਰੇ ਜਿਹੜੇ ਮਰੀਜ਼ ਜਾਂਦੇ ਨੇ, ਉਹਨਾਂ ਨੂੰ ਮੁਫਤ ਵਰਗਾ ਇਲਾਜ ਉੱਥੇ ਦਿੱਤਾ ਜਾਂਦਾ ਹੈ। ਤੇ ਜਿਹੜਾ ਆ ਜਿਹੜਾ ਦੋ ਸਾਲ ਪਹਿਲਾਂ ਸੀ, ਆ ਜਿਹੜਾ ਪਿਛਲੇ ਸਾਲ ਦਾ ਦੋ ਹਜ਼ਾਰ ਪੱਚੀ ਦਾ ਜਿਹੜਾ ਅਵਾਰਡ ਸੀ, ਇਹ ਫਿਰ ਬਾਬਾ ਜਸਵੰਤ ਸਿੰਘ ਡੈਂਟਲ ਕਾਲਜ ਨੂੰ ਦਿੱਤਾ ਗਿਆ ਹੈ। ਤੇ ਹੁਣ ਮੈਂ ਫਿਰ ਜਾਵਾਂਗਾ ਗੁਰਵਿੰਦਰਪਾਲ ਸਿੰਘ ਜੀ ਕੋਹਲੀ ਵੱਲ ਜਾਵਾਂਗਾ। ਕੋਹਲੀ ਸਾਹਿਬ ਜੀ, ਤੁਸੀਂ ਕਿਸੇ ਵਜ੍ਹਾ ਕਰਕੇ ਸਾਨੂੰ ਟੈਕਨੀਕਲ ਇਸ਼ੂ ਆ ਰਿਹਾ ਸੀਗਾ। ਜੀ ਕੋਹਲੀ ਸਾਹਿਬ ਜੀ, ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ? ਹਾਂਜੀ।
ਦੇਖੋ, ਜੋ ਦਾਸ ਨੇ ਪਹਿਲੇ ਬੇਨਤੀ ਕੀਤੀ ਹੈ, ਸੱਗੂ ਸਾਹਿਬ ਵੀ ਟਰਾਈ ਕਰ ਰਹੇ ਹੈ, ਉਹ ਪਤਾ ਨਹੀਂ ਆਪ ਜੀ ਤੱਕ ਮੈਸੇਜ ਪਹੁੰਚਿਆ ਕਿ ਨਹੀਂ, ਕਿਉਂਕਿ ਬਾਰ-ਬਾਰ ਫਰੀਜ਼ ਹੋ ਰਿਹਾ ਸੀ।
ਹਾਂ।
ਪਰ ਜਿਹੜਾ ਇਸ ਦੁੱਖ ਦੀ ਘੜੀ ਤੇ ਜਿਹੜੀ ਕੰਸੀਡਰਿੰਗ ਭਾਈ ਅਮਰਜੀਤ ਸਿੰਘ ਜੀ ਦੀ ਸੇਵਾ ਬਾਬਾ ਜਸਵੰਤ ਸਿੰਘ ਜੀ ਦੇ ਨਾਲ, ਅਸੀਂ ਮੈਨੂੰ ਪੈਂਤੀ ਸਾਲ ਹੋ ਗਏ ਹੈ, ਸੱਗੂ ਸਾਹਿਬ ਨੂੰ ਚਾਲੀ ਸਾਲ, ਸੁਰਿੰਦਰ ਸਿੰਘ ਜੀ ਨੂੰ ਵੀ ਪੈਂਤੀ ਸੈਂਤੀ ਸਾਲ।
ਹੂੰ ਹੂੰ
ਅਸੀਂ ਹਮੇਸ਼ਾ ਇਹਨਾਂ ਨੂੰ ਦੇਖਿਆ ਕਿ ਪਹਿਲੇ ਬਾਬਾ ਜੀ ਦੇ ਨਾਲ ਕਿਸ ਤਰ੍ਹਾਂ ਸੇਵਾ ਇਹਨਾਂ ਨੇ ਕੀਤੀ ਹੈ, ਉਹਨਾਂ ਦੇ ਨਾਲ ਜੁੜ ਕੇ ਜਿਸ ਤਰ੍ਹਾਂ ਬਾਬਾ ਜੀ ਇਹਨਾਂ ਨੂੰ ਹੁਕਮ ਕਰਦੇ ਸੀ, ਨਮਰਤਾ ਦੇ ਨਾਲ ਉਹ ਸੇਵਾ ਦੇ ਵਿੱਚ ਲੱਗੇ ਰਹਿੰਦੇ ਸੀ ਬਿਹਾਈਂਡ ਦੀ ਸੀਨ। ਹੁਣ ਦੋ ਹਜ਼ਾਰ ਵੀਹ ਤੋਂ ਬਾਬਾ ਜੀ ਦਾ ਅਕਾਲ ਚਲਾਣਾ ਹੋਣ ਦੇ ਬਾਅਦ ਇਹਨਾਂ ਦੇ ਨਾਲ ਇੰਟਰੈਕਸ਼ਨ ਥੋੜ੍ਹੀ ਜ਼ਿਆਦਾ ਹੋਈ ਹੈ। ਸੋ ਇੱਕ ਸ਼ੌਕ ਲੱਗਿਆ ਹੈ ਕਿ ਬਿਲਕੁਲ ਠੀਕ ਠਾਕ ਸੀ, ਜਿਸ ਤਰ੍ਹਾਂ ਦਾਸ ਨੇ ਪਹਿਲੇ ਵੀ ਦੱਸਿਆ ਕਿ ਭਾਈ ਸਾਹਿਬ ਇੱਥੋਂ ਦੀ ਦੋ ਦਿਨ ਪਹਿਲੇ ਗਏ।
ਗੁਰਵਿੰਦਰਪਾਲ ਸਿੰਘ ਕੋਹਲੀ ਵੱਲ ਫਿਰ ਦੁਬਾਰਾ ਜਾਈਏ ਤੇ ਆਓ ਪਹਿਲਾਂ ਜੁੜਦੇ ਹਾਂ ਅਸੀਂ ਗੁਰਦੁਆਰਾ ਗੁਰੂ ਅਮਰਦਾਸ ਸਾਊਥ ਹਾਲ ਦੇ ਜਿਹੜੇ ਮੁੱਖ ਪ੍ਰਬੰਧਕ ਨੇ ਦਲਜੀਤ ਸਿੰਘ ਸੱਗੂ ਜੀ, ਉਹਨਾਂ ਦੇ ਨਾਲ, ਤੇ ਉਹਨਾਂ ਦੇ ਵਿਚਾਰ ਆਪਾਂ ਸੁਣਦੇ ਹਾਂ। ਹਾਂਜੀ ਸੱਗੂ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਫਤਿਹ ਜੀ।
ਹਾਂਜੀ, ਅੱਜ
ਧੰਨਵਾਦ ਤੁਹਾਡਾ। ਹਾਂਜੀ
ਜੀ, ਅਮਰਜੀਤ ਸਿੰਘ ਬਾਰੇ ਅਸੀਂ ਗੱਲ ਕਰ ਰਹੇ ਹਾਂ ਤੇ ਤੁਸੀਂ ਸਾਡੇ ਨਾਲ ਕੀ ਸਾਂਝ ਪਾਉਣੀ ਚਾਹੁੰਦੇ ਆ ਜੀ?
ਦੇਖੋ ਜੀ, ਅਹ, ਇੱਕ ਮੈਂ ਇਹੀ ਕਹਾਂਗਾ, ਇੱਕ ਅਣਥੱਕ ਸੋਲਜਰ।
ਹਾਂਜੀ।
ਸਾਡੇ ਨਾਲ ਪਹਿਲੇ ਸਮੇਂ 'ਚ ਡਿਸਕਸ ਕਰਦੇ ਹੁੰਦੇ ਸਾਂ, ਜਦੋਂ ਪਰਮਿਸ਼ਨ ਨਹੀਂ ਸੀ ਮਿਲੀ ਆਪਣੇ ਡੈਂਟਲ ਕਾਲਜ ਵਗੈਰਾ ਦੀ ਤੇ ਹਸਪੀਟਲ ਦੀ, ਕਿਸ ਤਰ੍ਹਾਂ ਕਿਹੜੀ ਕਿਹੜੀ ਥਾਂ ਤੇ ਕਿੰਨੇ ਕਿੰਨੇ ਜ਼ਫਰ ਜਾਲੇ ਉਹਨਾਂ ਨੇ।
ਹਾਂਜੀ
ਤੇ ਉਹ ਦੱਸਦੇ ਹੁੰਦੇ ਸੀ ਵੀ ਬਾਬਾ ਜੀ ਨੇ ਮੈਨੂੰ ਉੱਥੇ ਭੇਜਿਆ, ਫਿਰ ਉੱਥੋਂ ਮੈਂ ਉੱਥੇ ਗਿਆ, ਫਿਰ ਉੱਥੇ ਗਿਆ। ਫੋਰ ਮਤਲਬ continuously for days and weeks ਕੰਮ ਦੇ ਵਿੱਚ, ਸੇਵਾ ਦੇ ਵਿੱਚ ਇਦਾਂ ਜੁਟੇ ਰਹੇ ਤੇ ਆਪਣੀ ਸਿਹਤ ਦਾ ਵੀ ਉਹਨਾਂ ਨੇ ਖਿਆਲ ਨਹੀਂ ਰੱਖਿਆ। ਇਹ ਗੱਲ ਤੋਂ ਤਾਂ ਕੋਈ ਮੁਨਕਰ ਨਹੀਂ ਕਰ ਸਕਦਾ ਹੋ ਸਕਦਾ ਕਿ ਵੀ ਉਹਨਾਂ ਨੇ ਇਹਦੇ ਜੋ ਕੁਝ ਵੀ ਜੋ ਬਣਿਆ ਸੇਵਾਵਾਂ ਨੇ, ਡੈਂਟਲ ਕਾਲਜ ਆ, ਦੂਸਰਾ ਹਸਪੀਟਲ ਆ, ਉਹਦੇ ਵਿੱਚ ਉਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਆ। ਬਾਬਾ ਜੀ ਤੋਂ ਨੈਕਸਟ ਉਹਨਾਂ ਨੇ ਇਹ ਯੋਗਦਾਨ ਪਾਇਆ ਫਿਜ਼ੀਕਲੀ, ਜਿੱਥੇ ਜਿੱਥੇ ਜੋ ਵੀ ਕੁਝ ਸੀਗਾ।
ਤੇ ਨਾਲ ਸੰਗਤ ਨੂੰ ਲੈ ਕੇ ਤੁਰਦੇ ਰਹੇ ਆ। ਇਹ ਉਹਦੇ ਚ ਅਹ, ਮਤਲਬ ਕੋਈ ਅਤਕਥਨੀ ਨਹੀਂ ਹੈ ਕਿ ਵੀ ਭਾਵੇਂ ਸਰੀਰਕ ਤੌਰ ਤੇ ਪਿੱਛੋਂ ਜੋ ਆ ਕੇ ਉਹ ਰਹਿ ਗਏ ਸਨ, ਵੀਲ ਚੇਅਰ ਦੇ ਵਿੱਚ ਕਨਫਾਈਨਡ ਹੋ ਗਏ ਸੀ, ਪਰ ਫਿਰ ਵੀ ਜੋ ਉਹਨਾਂ ਨੇ ਕਰਦੇ ਰਹੇ ਆ ਨਾ, ਉਹ ਬਹੁਤ ਮਤਲਬ ਉਹਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇੱਕ ਬਹੁਤ ਵੱਡਾ ਇੱਕ ਘਾਟਾ ਜਿਹੜਾ ਕਿ ਨਾ ਪੂਰਾ ਹੋਣ ਵਾਲਾ ਸਾਰੇ ਆਰਗੇਨਾਈਜੇਸ਼ਨ ਨੂੰ, ਚਾਹੇ ਉਹ ਇੰਡੀਆ 'ਚ ਆ ਚਾਹੇ ਯੂਕੇ ਦੇ ਵਿੱਚ ਆ। ਸਮੇਂ ਦੇ ਨਾਲ ਕਿਵੇਂ ਹੋਏਗਾ ਇਹ ਹੁਣ ਸਮਾਂ ਹੀ ਦੱਸੇਗਾ, ਪਰ ਅੱਜ ਦੀ ਘੜੀ ਅਸੀਂ ਇਹ ਕਹਿ ਸਕਦੇ ਹਾਂ ਕਿ ਜੋ ਉਹ ਗੈਪ ਛੱਡ ਗਏ ਨੇ, ਵੈਕਿਊਮ ਹੋ ਗਿਆ, ਉਹ ਬੜਾ ਮੁਸ਼ਕਲ ਆ ਉਹਨਾਂ ਨੂੰ। ਜੋ ਤਜਰਬਾ, ਉਹਨਾਂ ਦੀ ਲਿਆਕਤ, ਉਹਨਾਂ ਦੀ ਕੁਆਲੀਫਿਕੇਸ਼ਨ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਰਿਪਲੇਸ ਕਰਨ ਲਈ ਅੱਜ ਕੋਈ ਹੋਰਾਈਜ਼ਨ ਤੇ ਕੋਈ ਹੈ ਨਹੀਂ ਵਿਅਕਤੀ। ਬਾਕੀ ਤੇ ਅਸੀਂ ਹੁਣ ਇਹੀ ਕਹਿ ਸਕਦੇ ਹਾਂ ਕਿ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸਾ ਬਖਸ਼ਿਸ਼ ਕਰੇ, ਪਰ ਜੋ ਉਹਨਾਂ ਨੇ ਸੇਵਾ ਕਮਾਈ ਆ, ਕੋਈ ਸ਼ੱਕ ਨਹੀਂ ਉਹਦੇ ਆਧਾਰ ਤੇ ਮਹਾਰਾਜ ਆਪਣੇ ਚਰਨਾਂ 'ਚ ਹੀ ਉਹਨਾਂ ਨੂੰ ਨਿਵਾਸ ਬਖਸ਼ਿਸ਼ ਕਰਨਗੇ। ਬਹੁਤ ਵੱਡਾ ਘਾਟਾ ਹੈ ਜੀ, ਕਿਉਂਕਿ ਯੂਕੇ ਦੀ ਟਰਸਟੀ ਜਿਹੜੀ ਆ ਸਾਡੀ ਆਰਗੇਨਾਈਜੇਸ਼ਨ ਦੇ ਵੀ ਟਰਸਟੀ ਸਨ ਤੇ ਇੰਡੀਆ ਦੇ ਤਾਂ ਹੈ ਹੀ ਸਨ, ਉਹ ਡੈਂਟਲ ਕਾਲਜ ਦੇ ਵੀ ਵਾਈਸ ਚੇਅਰਮੈਨ ਸਨ ਤੇ ਬਾਕੀ ਜਿਹੜੀਆਂ ਆਰਗੇਨਾਈਜੇਸ਼ਨਸ ਹੋਰ ਨੇ, ਜੋ ਕੁਝ ਵੀ ਕਰ ਚੱਲ ਰਿਹਾ ਉਹਨਾਂ ਦੇ ਜਿਹੜਾ ਇਹਨਾਂ ਦੀ ਜਿਹੜੀ ਆ ਨਿਗਰਾਨੀ ਦੇ ਹੇਠ ਹੀ ਸਾਰਾ ਕੁਝ ਕਹਿ ਲਓ ਚੱਲ ਰਿਹਾ ਸੀ। ਉਹਨਾਂ ਦੇ ਬਾਬਾ ਜੀ ਦੇ ਨਾਲ ਬੜੇ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਸਨ। ਭਾਵੇਂ ਜਿਹੜੀ ਆ ਰੂਹਾਨੀਅਤ ਸੀ ਉਹ ਬਾਬਾ ਜੀ ਵੱਲੋਂ ਮਿਲਦੀ ਸੀ, ਪਰ ਫਿਰ ਵੀ ਜੋ ਦੁਨਿਆਵੀ ਤੌਰ ਤੇ ਕਰਦੇ ਸਨ ਉਹ ਉਹਨਾਂ ਦਾ ਬਹੁਤ ਵੱਡਾ ਯੋਗਦਾਨ। ਤੇ ਇਹਨਾਂ ਦੇ ਵਿੱਚ ਹੁਣ ਜਿਹੜੇ ਨੇ ਸਾਹਮਣੇ ਭਾਈ ਸਾਹਿਬ ਜੀ ਅਨਰਾਜ ਜੀ ਜਿਹੜੇ ਨੇ ਸਾਡੇ, ਉਹਨਾਂ ਦੇ ਮੂਹਰੇ ਇੱਕ ਬਹੁਤ ਵੱਡੀ ਚੁਣੌਤੀ ਆ ਕਿ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਉਹਨਾਂ ਨੇ ਇਹ ਜਿਹੜਾ ਫੇਸ ਕਰਨਾ, ਕਿਉਂਕਿ ਜੋ ਇੰਡੀਆ ਦੇ ਵਿੱਚ ਨੇ ਚੱਲ ਰਹੀਆਂ ਸੇਵਾਵਾਂ ਨੇ, ਟਰਸਟ ਆ, ਆਰਗੇਨਾਈਜੇਸ਼ਨ ਆ, ਹਸਪੀਟਲ ਆ, ਡੈਂਟਲ ਕਾਲਜ ਆ, ਗੁਰਦੁਆਰਾ, ਉਹ ਉਹਨਾਂ ਨੇ ਉੱਥੇ ਕਰਨੀ ਹੈ, ਕਿਉਂਕਿ ਫਿਜ਼ੀਕਲੀ ਯੂਕੇ ਦੇ ਅਸੀਂ ਜਿਹੜੇ ਆ ਉਹਦੇ ਵਿੱਚ ਬਹੁਤਾ ਕੁਝ ਰੋਲ ਅਦਾ ਨਹੀਂ ਕਰ ਸਕਦੇ। ਹਾਂ, ਇਹ ਜ਼ਰੂਰ ਵਾਅਦਾ ਕਰਦੇ ਆ ਕਿ ਯੂਕੇ ਦੀ ਜਿਹੜੀ ਚੈਰਿਟੀ ਹੈ ਉਹਦੇ ਲਈ ਅਸੀਂ ਡੇ ਵਨ ਤੋਂ ਤਨ ਮਨ ਧਨ ਦੇ ਨਾਲ ਅਸੀਂ ਲੱਗੇ ਹੋਏ ਆ, ਬਾਬਾ ਜੀ ਨੇ ਲਾਏ ਹੋਏ ਆ, ਤੇ ਉਹਦੇ ਚ ਅਸੀਂ ਆਪਣਾ ਜਿੰਨਾ ਵੀ ਇਹ ਯੋਗਦਾਨ ਪਾਉਂਦੇ ਆ ਰਹੇ ਤੇ ਪਾਉਂਦੇ ਰਵਾਂਗੇ। ਇਹ ਚੀਜ਼ ਦੀ ਅਸੀਂ ਆਪਣੇ ਭਰੋਸਾ ਭਾਈ ਸਾਹਿਬ ਜੀ ਨੂੰ ਵੀ ਦੇ ਚੁੱਕੇ ਆ ਬਾਬਾ ਜੀ ਦੇ ਜਾਣ ਤੋਂ ਬਾਅਦ ਕਿ ਅਸੀਂ ਜਿੰਨਾ ਵੀ ਸਾਡੇ ਕੋਲੇ ਜੋ ਕੁਝ ਵੀ ਹੈ, ਤਨ ਹੈ, ਮਨ ਹੈ, ਧਨ ਹੈ, ਜੋ ਤਾਕਤ ਹੈ, ਲਿਆਕਤ ਹੈ, ਜਿੰਨੀ ਵੀ ਹੈ, ਤਾਂ ਤੁੱਛ ਬੁੱਧੀ ਆ, ਉਹਦੇ ਨਾਲ ਅਸੀਂ ਤੁਹਾਡੇ ਨਾਲ ਖੜੇ ਆ ਤੇ ਜਿੰਨਾ ਚਿਰ ਸਰੀਰ ਇਜਾਜ਼ਤ ਦੇਣਗੇ ਅਸੀਂ ਖੜੇ ਰਵਾਂਗੇ।
ਠੀਕ ਹੈ।
ਬਾਕੀ ਅਸੀਸ ਜਿਹੜੀ ਆ ਗੁਰੂ ਸਾਹਿਬ ਦੀ।
ਅ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸੱਗੂ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਅ, ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਦਰਸ਼ਕੋ, ਸਮਾਂ ਸਾਡੇ ਕੋਲ ਬੜਾ ਸੀਮਿਤ ਰਹਿ ਗਿਆ ਹੈ। ਜਿਵੇਂ ਕਿ ਅ, ਪਤਾ ਹੈ ਕਿ ਉਹਨਾਂ ਦੇ ਜਿਹੜੇ ਅ, ਅੰਤਮ ਅ, ਅਰਦਾਸ ਜਿਹੜੀ ਹੈਗੀ ਆ, ਉਹ ਚੌਵੀ ਤਰੀਕ ਨੂੰ ਅ, ਗੁਰਦੁਆਰਾ ਨਾਨਕਸਰ ਲੁਧਿਆਣਾ ਸਮਰਾਲਾ ਚੌਂਕ ਦੇ ਵਿਖੇ ਹੋਵੇਗੀ ਤੇ ਬਾਰਾਂ ਤੋਂ ਦੋ ਵਜੇ ਤੱਕ ਇਹ ਅੰਤਮ ਅਰਦਾਸ ਦਾ ਸਮਾਂ ਮਿੱਥਿਆ ਗਿਆ ਹੈ। ਜਿਹੜੀਆਂ ਸੰਗਤਾਂ ਸਾਨੂੰ ਅ, ਸੁਣ ਰਹੀਆਂ ਨੇ, ਦੇਖ ਰਹੀਆਂ ਨੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ, ਤੇ ਉਹ ਚੌਵੀ ਤਰੀਕ ਨੂੰ ਜ਼ਰੂਰ ਦਰਸ਼ਨ ਦੇ ਕੇ ਉਹਨਾਂ ਦੀ ਯਾਦ ਦੇ ਵਿੱਚ ਜੁੜਨ ਦਾ ਪੂਰਾ ਪੂਰਾ ਯਤਨ ਕਰਿਓ। ਅ, ਕੋਹਲੀ ਸਾਹਿਬ ਜੀ, ਤੁਸੀਂ ਅਖੀਰ ਦੇ ਵਿੱਚ ਕੁਝ ਕਹਿਣਾ ਚਾਹੋਗੇ? ਇੱਕ ਮਿੰਟ ਸਾਡੇ ਕੋਲ ਬਾਕੀ ਹੈ। ਗੁਰਵਿੰਦਰਪਾਲ ਸਿੰਘ ਜੀ ਕੋਹਲੀ ਜੀ।
ਦੇਖੋ ਜੀ, ਹੁਣ ਸਾਡੇ ਜਿਹੜੇ ਮੁਖੀ ਫਾਊਂਡਰ ਟਰਸਟੀ, ਜਿਨ੍ਹਾਂ ਦੇ ਨਾਲ ਦਾਸ ਪੈਂਤੀ ਸਾਲ ਤੋਂ ਸੇਵਾ ਕਰ ਰਿਹਾ ਹੈ, ਉਹਨਾਂ ਨੇ ਜਿਹੜੀ ਸ਼ਰਧਾਂਜਲੀ ਦਿੱਤੀ ਹੈ, ਉਹਦੇ ਅੱਗੇ ਦਾਸ ਬੋਲਦਾ ਹੁਣ ਚੰਗਾ ਨਹੀਂ ਲੱਗਦਾ। ਉਹਨਾਂ ਨੇ ਜੋ ਕਹਿਤਾ ਸਾਡੇ ਬਿਹਾਫ ਤੇ ਹੈ। ਅਸੀਂ ਸਾਰੇ ਟਰਸਟੀ ਸਰਦਾਰ ਦਲਜੀਤ ਸਿੰਘ ਜੀ ਸੱਗੂ, ਸਰਦਾਰ ਸੁਰਿੰਦਰ ਸਿੰਘ ਜਗਦੇਵ ਐਂਡ ਦਾਸ, ਅਸੀਂ ਇਸ ਦੁੱਖ ਦੀ ਘੜੀ ਤੇ ਭਾਈ ਸਾਹਿਬ ਨੂੰ, ਸਾਰੀ ਸਾਧ ਸੰਗਤ ਨੂੰ ਸਿੰਸੀਅਰ ਕੰਡੋਲੈਂਸਿਸ ਪੇਸ਼ ਕਰਦੇ ਹਾਂ। ਉਹ ਸਾਰੇ ਦੁਖੀ ਮਨ ਦੇ ਨਾਲ ਅਰਦਾਸ ਇਹੀ ਕਰਦੇ ਹਾਂ ਕਿ ਦਿਓ ਸੱਜਣ ਅਸੀਸੜੀਆਂ, ਜੋ ਹੋਵੇ ਸਾਹਿਬ ਸਿਉ ਮੇਲ। ਬਾਕੀ ਜਿਹੜੀ ਉਹਨਾਂ ਦੀਆਂ ਸੇਵਾਵਾਂ ਨੇ, ਉਹਨਾਂ ਦਾ ਜੀਵਨ ਜੋ ਰਿਹਾ, ਸੱਗੂ ਸਾਹਿਬ ਨੇ ਬਹੁਤ ਅੱਛੇ ਤਰੀਕੇ ਨਾਲ ਦੱਸ ਦਿੱਤਾ। ਅਸੀਂ ਇਸ ਦੁੱਖ ਦੀ ਘੜੀ ਤੇ ਸਾਰਿਆਂ ਦੇ ਨਾਲ ਕੰਡੋਲੈਂਸਿਸ ਐਂਡ ਦੁੱਖ ਇਜ਼ਹਾਰ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਜੀ ਗੁਰਵਿੰਦਰਪਾਲ ਸਿੰਘ ਕੋਹਲੀ ਜੀ, ਤੇ ਨਾਲ ਦੀ ਨਾਲ ਸਰਦਾਰ ਤਰਸੇਮ ਸਿੰਘ ਵੁਲਹੈਂਪਟਨ ਵਾਲੇ, ਉਹਨਾਂ ਦੇ ਪਰਿਵਾਰ ਦੇ ਵੱਲੋਂ ਵੀ ਸਾਰੀਆਂ ਸੰਗਤਾਂ ਦੇ ਨਾਲ ਬੜਾ ਗਹਿਰੀ ਹਮਦਰਦੀ ਪ੍ਰਗਟ ਕੀਤੀ ਜਾ ਰਹੀ ਹੈ, ਨਾਲ ਦੀ ਨਾਲ ਅਮਰਜੀਤ ਸਿੰਘ ਜੀ ਤੇ ਉਹਨਾਂ ਦੇ ਪਰਿਵਾਰ ਵਾਸਤੇ ਵੀ। ਤੇ ਨਾਲ ਦੀ ਨਾਲ ਅ, ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਚੌਵੀ ਜਨਵਰੀ ਅਗਲੇ ਸ਼ਨੀਵਾਰ ਨੂੰ ਜ਼ਰੂਰ ਅ, ਨਾਨਕਸਰ ਗੁਰਦੁਆਰਾ ਲੁਧਿਆਣੇ ਵਿਖੇ, ਜੋ ਸਮਰਾਲਾ ਚੌਂਕ ਦੇ ਨੇੜੇ ਹੈ, ਉੱਥੇ ਜ਼ਰੂਰ ਪਹੁੰਚਣ ਤੇ ਉਹਨਾਂ ਦੀ ਯਾਦ ਦੇ ਵਿੱਚ ਜ਼ਰੂਰ ਉਹ ਸਮਾਂ ਕੱਢ ਕੇ ਜੁੜਨ ਦੀ ਕੋਸ਼ਿਸ਼ ਕਰੋ। ਤੇ ਇਸ ਦੇ ਨਾਲ ਹੀ ਅਸੀਂ ਅ, ਆਪਣੇ ਵੱਲੋਂ, ਸਿੱਖ ਚੈਨਲ ਦੇ ਵੱਲੋਂ ਪਰਿਵਾਰ ਦੇ ਨਾਲ ਬਹੁਤ ਗਹਿਰਾ ਅਫਸੋਸ ਜ਼ਾਹਰ ਕਰਦੇ ਹਾਂ ਔਰ ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਅਰਦਾਸ ਵਿੱਚ ਅ, ਚੌਵੀ ਜਨਵਰੀ ਨੂੰ ਬਹੁਤ ਸਾਰੀਆਂ ਸੰਗਤਾਂ ਜੁੜਨਗੀਆਂ ਤੇ ਅਸੀਂ ਵੀ ਅਰਦਾਸ ਕਰਾਂਗੇ ਉਹਨਾਂ ਨੂੰ, ਉਹਨਾਂ ਦੀ ਆਤਮਾ ਨੂੰ ਹਮੇਸ਼ਾ ਸ਼ਾਂਤੀ ਰਵੇ ਔਰ ਜਿਹੜੇ ਉਹਨਾਂ ਦੇ ਅਦਾਰੇ, ਜਿਨ੍ਹਾਂ ਅਦਾਰਿਆਂ ਵਾਸਤੇ ਉਹ ਯਤਨਸ਼ੀਲ ਰਹੇ ਨੇ, ਉਹ ਅਦਾਰੇ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰਹਿਣ। ਇਸ ਦੇ ਨਾਲ ਹੀ ਕੌਂਸਲਰ ਮਾਰਵਾ ਜੀ ਦਾ ਤੇ ਨਾਲ ਨਾਲ ਸੱਗੂ ਜੀ ਦਾ, ਦਲਜੀਤ ਸਿੰਘ ਸੱਗੂ ਜੀ ਦਾ ਤੇ ਗੁਰਵਿੰਦਰਪਾਲ ਸਿੰਘ ਕੋਹਲੀ ਕੋਹਲੀ ਜੀ ਦਾ ਬਹੁਤ ਬਹੁਤ ਧੰਨਵਾਦ। ਪੰਜਾਬ ਤੋਂ ਬਹੁਤ ਬਹੁਤ ਧੰਨਵਾਦ ਡਾਕਟਰ ਪਿਆਰੇ ਲਾਲ ਗਰਗ ਜੀ ਦਾ। ਦਾਸ ਨੂੰ ਇੱਥੇ ਹੀ ਇਸ ਪ੍ਰੋਗਰਾਮ ਦੀ ਸਮਾਪਤੀ ਕਰਨ ਦੀ ਆਗਿਆ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।